ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈਂ ਹੋਏ ਸਹਾਇ। ਵਿਦਿਆ ਤੇ ਵਿਆਹ। ਮਾਂ-ਬਾਪ ਦਾ ਪਹਿਲਾ ਫਰਜ਼ ਹੈ ਕਿ ਉਹ ਆਪਣੀ ਔਲਾਦ ਨੂੰ ਪਾਲਣ ਦੇ ਨਾਲ-ਨਾਲ ਲਿਖਾਉਂਦੇ, ਪੜ੍ਹਾਉਂਦੇ ਤੇ ਚੱਜ ਆਚਾਰ ਵੀ ਸਿਖਾਉਂਦੇ ਹਨ, ਤਾਂ ਕਿ ਉਹਨਾਂ ਦੀ ਔਲਾਦ ਜੀਵਨ ਸੰਗਰਾਮ ਵਿੱਚ ਹਿੱਸਾ ਲੈ ਸਕੇ। ਸਾਹਿਬਜ਼ਾਦੇ ਦੀ ਆਯੂ ਤਕਰੀਬਨ 7 ਸਾਲ ਦੀ ਹੋ ਗਈ ਸੀ। ਉਹਨਾਂ ਦੀ ਇਹ 7 ਸਾਲਾ ਆਯੂ ਲਿਖਣ ਪੜ੍ਹਨ ਤੇ ਘੋੜਸਵਾਰੀ ਕਰਨ ਦੇ ਯੋਗ ਸੀ। ਇਹਨਾਂ ਕੰਮਾਂ ਵੱਲ ਸਤਿਗੁਰੂ ਤੇਗ ਬਹਾਦਰ ਜੀ ਨੇ ਧਿਆਨ ਦਿੱਤਾ। ਸਿਆਣੇ ਸਿੱਖਾਂ ਤੇ ਮੁਖੀ ਮਸੰਦਾਂ ਨਾਲ ਸਲਾਹ ਕਰਕੇ ਸਾਹਿਬਜ਼ਾਦਾ ਜੀ ਨੂੰ ਪੜ੍ਹਾਉਣ ਦਾ ਪ੍ਰਬੰਧ ਕੀਤਾ। ਜਿਸ ਵੇਲੇ ਸਾਹਿਬਜ਼ਾਦਾ ਜੀ ਲਖਨੌਰ ਸਨ, ਗੁਰਮੁਖੀ ਦੀ ਪੜ੍ਹਾਈ ਉਸ ਵੇਲੇ ਹੀ ਆਰੰਭ ਕਰ ਦਿੱਤੀ ਸੀ। ਮੁੰਸ਼ੀ ਸਾਹਿਬ ਚੰਦ ਪੜ੍ਹਾਉਣ ਲੱਗੇ ਸਨ। ਇੱਕ ਮਹੀਨੇ ਵਿੱਚ ਸਾਹਿਬਜ਼ਾਦਾ ਜੀ ਨੇ ਗੁਰਮੁਖੀ ਅੱਖਰਾਂ ਤੇ ਮਾਤਰਾ ਦੀ ਪਛਾਣ ਕਰਨ ਦੇ ਨਾਲ ਉਹਨਾਂ ਦੇ ਸ਼ੁੱਧ ਉਚਾਰਨ ਵੀ ਸਿੱਖ ਲਏ ਸਨ। ਜੋੜ ਕਰਕੇ ਕਈਆਂ ਸ਼ਬਦਾਂ ਨੂੰ ਉਠਾਉਣ ਲੱਗ ਪਏ ਸਨ। ਮੁੰਸ਼ੀ ਜੀ ਮਿਹਨਤ ਕਰਾਉਂਦੇ ਰਹੇ। ਉਸ ਸਮੇਂ ਦੇ ਰਿਵਾਜ ਅਨੁਸਾਰ ਗੁਰਮੁਖੀ ਅੱਖਰਾਂ ਤੇ ਮਾਤਰਾ ਦੀ ਪਛਾਣ ਕਰਾਉਣ ਪਿੱਛੋਂ ਗੁਰਬਾਣੀ ਦੀਆਂ ਪੋਥੀਆਂ ਪੜ੍ਹਾਈਆਂ ਜਾਂਦੀਆਂ ਸਨ, ਕਿਉਂਕਿ ਹੋਰ ਕੋਈ ਪੁਸਤਕ ਹੁੰਦੀ ਹੀ ਨਹੀਂ ਸੀ। ਉਸ ਦੇ ਪਿੱਛੋਂ ਹੋਰ ਸ਼ਬਦਾਂ ਦੀਆਂ ਪੋਥੀਆਂ, ਗੁਰਮੁਖੀ ਵਿੱਚ ਲਿਖਣ ਦਾ ਵੀ ਰਿਵਾਜ ਪੈ ਚੁੱਕਾ ਸੀ। ਉਸ ਵੇਲੇ ਦੇਸ਼ ਦੀਆਂ ਰਾਜਸੀ ਤੇ ਧਾਰਮਿਕ ਬੋਲੀਆਂ ਫਾਰਸੀ ਤੇ ਸੰਸਕ੍ਰਿਤ ਸਨ। ਰਾਜ ਦਾ ਸਾਰਾ ਕੰਮ ਫਾਰਸੀ ਵਿੱਚ ਹੁੰਦਾ ਸੀ ਤੇ ਧਰਮ ਦਾ ਸੰਸਕ੍ਰਿਤ ਵਿੱਚ। ਭਾਸ਼ਾ ਹਿੰਦੀ ਤੇ ਪੰਜਾਬੀ ਨੂੰ ਗਵਾਰ ਬੋਲੀ ਸਮਝਿਆ ਜਾਂਦਾ ਸੀ। ਭਾਵੇਂ ਕਈਆਂ ਕਵੀਆਂ ਤੇ ਸੂਫੀ ਫਕੀਰਾਂ ਭਗਤਾਂ ਨੇ ਪੰਜਾਬੀ ਭਾਸ਼ਾ ਵਿੱਚ ਉੱਚੀ ਕਵਿਤਾ ਜਾਂ ਬਾਣੀ ਰਚ ਕੇ ਲੋਕਾਂ ਦੇ ਭਰਮ ਨੂੰ ਦੂਰ ਕੀਤਾ ਸੀ ਕਿ ਦੋਵੇਂ ਬੋਲੀਆਂ ਗਵਾਰ ਬੋਲੀਆਂ ਨਹੀਂ, ਸਗੋਂ ਜਨਤਾ ਦੀਆਂ ਹਨ। ਫਿਰ ਵੀ ਸਿਆਣੇ ਸਿਆਣੇ ਵਿਦਵਾਨਾਂ ਨੂੰ ਫਾਰਸੀ ਤੇ ਸੰਸਕ੍ਰਿਤ ਜ਼ਰੂਰ ਪੜ੍ਹਨੀ ਪੈਂਦੀ ਸੀ, ਕਿਉਂਕਿ ਵਿਆਕਰਣ, ਪਿੰਗਲ ਕਵਿਤਾ, ਇਤਿਹਾਸ, ਨੀਤੀ ਅਤੇ ਧਰਮ ਦੇ ਸਾਰੇ ਗ੍ਰੰਥ ਦੋਵਾਂ ਜ਼ਬਾਨਾਂ ਵਿੱਚ ਹੀ ਸਨ। ਐਸੇ ਵਿਚਾਰ ਕਰਕੇ ਸਤਿਗੁਰੂ ਤੇਗ ਬਹਾਦਰ ਜੀ ਅਨੰਦਪੁਰ ਵਿੱਚ ਇੱਕ ਪਾਠਸ਼ਾਲਾ ਜਾਰੀ ਕਰਵਾਈ, ਜਿਸ ਵਿੱਚ ਫਾਰਸੀ, ਹਿੰਦੀ ਤੇ ਸੰਸਕ੍ਰਿਤ ਪੜ੍ਹਾਈ ਜਾਵੇ। ਸਾਹਿਬਜ਼ਾਦੇ ਗੋਬਿੰਦ ਰਾਏ ਜੀ ਦੇ ਜਿੰਨੇ ਹਾਣੀ ਸਨ, ਜਿਵੇਂ ਸ਼ਾਮਦਾਸ, ਗੁਲਾਬ ਰਾਏ, ਗੁਰਸ਼ਰਨ, ਨੰਦ ਚੰਦ, ਸੰਗਾ ਤੇ ਬੀਬੀ ਵੀਰੋ ਦਾ ਪੁੱਤਰ ਮੋਹਰੀ ਚੰਦ, ਸੰਗੋ, ਮਨੀ ਰਾਮ ਪਿੱਛੋਂ ਮਨੀ ਸਿੰਘ ਜੀ ਸ਼ਹੀਦ, ਧਾਰਾ ਆਲਮ ਅਤੇ ਕੀਰਤੀਆ ਆਦਿਕ ਸਨ। ਇਹ ਪਹਿਲੀ ਜਮਾਤ ਸੀ। ਪਾਤਸ਼ਾਹ ਦੇ ਪਹਿਲੇ ਇੰਚਾਰਜ ਮੁਨਸ਼ੀ ਸਾਹਿਬ ਚੰਦ ਸਨ। ਗੁਰਮੁਖੀ ਤੇ ਧਰਮ ਦੀ ਵਿੱਦਿਆ ਵਿੱਚ ਬਹੁਤ ਗਿਆਨੀ ਸਨ। ਉਹਨਾਂ ਦੇ ਨਾਲ ਫਾਰਸੀ ਪੜ੍ਹਾਉਣ ਵਾਸਤੇ ਮੁਨਸ਼ੀ ਪੀਰ ਮੁਹੰਮਦ ਨੂੰ ਮੁਕੱਰਰ ਕਰ ਦਿੱਤਾ। ਮੁਨਸ਼ੀ ਜੀ ਦੀ ਨੌਕਰੀ ਭਾਵੇਂ ਕਈਆਂ ਸਿੱਖਾਂ ਨੇ ਵਿਰੋਧਤਾ ਕੀਤੀ, ਕਿ ਨਹੀਂ ਲਾਉਣਾ ਚਾਹੀਦਾ, ਪਰ ਸਤਿਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ ਕਿ ਕਿਸੇ ਬੋਲੀ ਨੂੰ ਉਹ ਹੀ ਸਮਝਾ ਸਕਦਾ ਹੈ ਜਿਹੜਾ ਉਸ ਵਿੱਚ ਗਿਆਨੀ ਹੋਵੇ। ਹੋਰ ਵਿਦਿਆਰਥੀਆਂ ਦੇ ਨਾਲ ਬਾਲਾ ਪ੍ਰੀਤਮ ਸਾਹਿਬਜ਼ਾਦੇ ਜੀ ਪੜ੍ਹਨ ਵਾਸਤੇ ਪਾਠਸ਼ਾਲਾ ਪੁੱਜੇ। ਮੁੰਸ਼ੀ ਸਾਹਿਬ ਚੰਦ ਜੀ ਬੜੇ ਪ੍ਰਸੰਨ ਹੋਏ ਜਦੋਂ ਸਾਹਿਬਜ਼ਾਦਾ ਜੀ ਸਾਰਿਆਂ ਨਾਲੋਂ ਚੰਗਾ ਪੜ੍ਹਨ ਲੱਗ ਪਏ। ਖੇਡਣ ਵੇਲੇ ਖੇਡਦੇ ਤੇ ਪੜ੍ਹਨ ਵੇਲੇ ਪੜ੍ਹਦੇ ਸਨ। ਉਹਨਾਂ ਦੇ ਗੁਣਾਂ ਦਾ ਵਰਣਨ ਨਹੀਂ ਹੋ ਸਕਦਾ। ਸਾਲ ਵਿੱਚ ਪਾਤਸ਼ਾਹ ਗੁਰਮੁਖੀ ਤੇ ਸੰਸਕ੍ਰਿਤ ਪੜ੍ਹ ਗਏ। ਪਹਿਲੇ ਸਾਲ ਹੀ ਸੰਸਕ੍ਰਿਤ ਦਾ ਵਿਆਕਰਨ ਤੇ ਪਿੰਗਲ ਸਮਝਣ ਲੱਗ ਪਏ। ਫਾਰਸੀ ਦੀ ਪਹਿਲੀ ਕਿਤਾਬ ਪੜ੍ਹੀ, ਕਿਉਂਕਿ ਸਾਹਿਬ ਜੀਵਨ ਦਾ ਨਿਸ਼ਾਨਾ ਉੱਚਾ ਲੈ ਕੇ ਆਏ ਸਨ। ਇਸ ਵਾਸਤੇ ਹਰ ਕੰਮ ਨੂੰ ਕਰਨ ਲੱਗੇ ਪੂਰਾ ਧਿਆਨ ਦਿੰਦੇ। ਪੜ੍ਹਨ ਲਿਖਣ ਦੇ ਨਾਲ ਸ਼ਾਮ ਨੂੰ ਸਾਹਿਬਜ਼ਾਦਾ ਜੀ ਸ਼ਸਤਰ ਵਿੱਦਿਆ ਦਾ ਵੀ ਅਭਿਆਸ ਕਰਦੇ, ਘੋੜੇ ਦੀ ਸਵਾਰੀ ਕਰਦੇ ਅਤੇ ਤਲਵਾਰ ਚਲਾਉਣੀ ਸਿੱਖਦੇ ਸਨ। ਇੱਕ ਸਤਿਗੁਰੂ ਜੀ ਦੇ ਸਾਹਿਬਜ਼ਾਦੇ, ਦੂਸਰਾ ਹਸਮੁਖ ਸੁੰਦਰ ਬਾਲ ਤੇ ਤੀਸਰੀ ਬਾਲ ਉਮਰ, ਉਹ ਸਭ ਦੇ ਪਿਆਰੇ ਸਨ। ਸੈਂਕੜੇ ਨਰ ਨਾਰੀ ਉਹਨਾਂ ਦੇ ਦਰਸ਼ਨ ਹੀ ਕਰਦੇ ਰਹਿੰਦੇ। ਬਿਹਾਰ ਵਿੱਚ ਰਹਿਣ ਕਰਕੇ ਬੰਗਲਾ ਬੋਲਣੀ ਸਿੱਖ ਗਏ। ਇਸ ਕਰਕੇ ਬਹੁਤ ਸਿੱਖ ਲਾਡ ਨਾਲ ਆਪ ਪਾਸੋਂ ਬੰਗਲਾ ਬੋਲੀ ਸੁਣਦੇ ਰਹਿੰਦੇ ਸਨ। ਇਸ ਤਰ੍ਹਾਂ ਕੌਤਕ ਕਰਦਿਆਂ ਤੇ ਵਿੱਦਿਆ ਪੜ੍ਹਦਿਆਂ ਹੋਇਆਂ ਵਾਹਵਾ ਸਮਾਂ ਬਤੀਤ ਹੋਣ ਲੱਗਾ। ਭੁੱਲਾਂ ਗਲਤੀਆਂ ਦੀਆਂ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।